ਗੰਦੇ ਤਰੀਕੇ ਨਾਲ ਨਸਲਕੁਸ਼ੀ ਕੀਤੀ ਜਾ ਰਹੀ ਹੈ ਸਿੱਖਾਂ ਦੀ। ਜਦੋਂ ਕਿਸੇ ਮਾਂ ਨੇ ਉੱਥੇ ਬੱਚੇ ਨੂੰ ਜਨਮ ਦੇਣਾ ਹੁੰਦਾ, ਪੰਜਾਬ ਦੇ ਵਿੱਚ ਖਾਸ ਕਰਕੇ, ਤਾਂ ਉਸ ਦਾ ਤੁਰੰਤ ਆਪਰੇਸ਼ਨ ਦੀ ਸਲਾਹ ਦਿੱਤੀ ਜਾਂਦੀ ਹੈ, ਸਿਜ਼ੇਰੀਅਨ। ਡਰਾਇਆ ਜਾਂਦਾ ਉਹਨਾਂ ਨੂੰ ਕਿ ਜੇ ਤੁਸੀਂ ਸਿਜ਼ੇਰੀਅਨ ਆਪਰੇਸ਼ਨ ਕਰਵਾ ਕੇ ਬੱਚੇ ਨੂੰ ਜਨਮ ਦੇਣ ਲਈ ਨਹੀਂ ਮੰਨੋਗੇ ਤਾਂ ਤੁਹਾਡੀ ਮੌਤ ਹੋ ਸਕਦੀ ਹੈ ਜਾਂ ਬੱਚੇ ਦੀ ਮੌਤ ਹੋ ਸਕਦੀ ਹੈ। ਇਹ ਡਰਾਇਆ ਜਾਂਦਾ ਉਹਨਾਂ ਨੂੰ ਤੇ ਉਸ ਤੋਂ ਪਹਿਲਾਂ ਇਹ ਇੰਜੈਕਸ਼ਨ ਦਿੱਤਾ ਜਾਂਦਾ, ਜਿਹੜੇ ਇੰਜੈਕਸ਼ਨ ਦੀ ਆਪਾਂ ਗੱਲ ਕੀਤੀ ਹੈ, ਕੈਮੀਕਲ ਸਬਸਟੈਂਸ ਜਿਹੜਾ ਕਾਮਨਲੀ ਯੂਜ਼ ਹੁੰਦਾ, ਜਿਸ ਨੂੰ ਡੀਸੈਕਸੁਅਲਿਟੀ ਦੇ ਲਈ ਵਰਤਿਆ ਜਾਂਦਾ, anti androgen androgen drug medroxy progesterone acetate, M P A ਇਸ ਨੂੰ ਕਿਹਾ ਜਾਂਦਾ, ਤੇ ਇਹ ਡਰੱਗ ਵਰਤੀ ਜਾਂਦੀ ਹੈ ਉੱਥੇ। ਤੇ ਜਦੋਂ ਕਿਸੇ ਪ੍ਰੈਗਨੈਂਟ ਔਰਤ ਨੂੰ ਇਹ ਇੰਜੈਕਸ਼ਨ ਦਿੱਤੇ ਜਾਂਦੇ ਨੇ ਤਾਂ ਜਿਹੜਾ ਜਨਮ ਲੈਣ ਵਾਲਾ ਬੱਚਾ, ਉਸ ਦੇ ਉੱਤੇ ਨੜਿੰਨਵੇਂ ਫੀਸਦੀ, ਨੜਿੰਨਵੇਂ ਪਰਸੈਂਟ ਇਸ ਹਾਰਮੋਨ ਦੇ ਅਸਰ ਪਾਏ ਜਾਂਦੇ ਨੇ, ਪੈਂਦੇ ਨੇ। ਹੁਣ ਤੁਸੀਂ ਨੋਟ ਕਰੋ, ਆਪਣੀਆਂ ਆਪਣੀਆਂ ਸਲਿੱਪਾਂ ਕੱਢੋ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਜਨਮ ਦਿੱਤਾ ਤੇ ਕਿੰਨੇ ਡਾਕਟਰਾਂ ਨੇ ਉਹਨਾਂ ਨੂੰ ਇਹ ਇੰਜੈਕਸ਼ਨ ਪ੍ਰਿਸਕ੍ਰਾਈਬ ਕੀਤੇ ਸੀ।